ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲਿਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ ਚਾਰ ਮਹਾਨ ਨਗਰ ਕੀਰਤਨ ਸ਼੍ਰੀ ਨਗਰ ਗੁਰਦਾਸਪੁਰ ਫਰੀਦਕੋਟ ਅਤੀ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ 23 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ ਆਓ ਆਪਣੀਆਂ ਟੁੱਟ ਸ਼ਰਦਾ ਤੇ ਸਤਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਜੇ ਅੱਜ Hindu ਸੰਸਕ੍ਰਿਤੀ ਜਿਉਂਦੀ ਹੈ ਜੇ ਸਾਡਾ ਜੀਨ ਦੇਊ ਤੇ ਤਿਲਕ ਜਿਉਂਦਾ ਤੇ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਕਰਕੇ ਜਿਉਂਦਾ ਸਾਡਾ ਸਜ ਉਹਨਾਂ ਕਰਕੇ ਅੱਜ ਇੱਕ Hindu ਭਾਰਤ ਵਿੱਚ ਸੁੱਕਦਾ ਸਾਹ ਲੈ ਰਿਹਾ ਉਹਨਾਂ ਦੀ ਸ਼ਹੀਦੀ ਨੂੰ ਇਹ ਸਮਰਪਿਤ ਜੋ ਆਮ ਆਦੀ ਪਾਰਟੀ ਦਾ ਜ ਇਹ ਉਪਰਾਲਾ ਹੈ ਬਹੁਤ ਵਧੀਆ ਵਾ ਬਹੁਤ ਹੀ ਉਤਸ਼ਾਹ ਨਾਲ ਲੋਕ ਸੰਗਤ ਪਹੁੰਚ ਰਹੀ ਹੈ तकरीबन ਜ਼ਿਆਦਾਤਰ ਲੋਕ ਪਹੁੰਚ ਚੁੱਕੇ ਆ ਇਹ ਫਰੀਦਕੋਟ ਤੋਂ ਚੱਲ ਕੇ ਯਾਤਰਾ ਜਿਹੜਾ ਪੜਾਵ ਹੈ ਹੁਣ ਮੋਗੇ ਦੇ ਵਿੱਚ ਹੋਇਆ ਵਾ ਤੇ ਮੈਂ ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹੋ ਜਿਹੇ ਧਾਰਮਿਕ ਪ੍ਰੋਗਰਾਮ ਕਰਕੇ ਲੋਕਾਂ ਦੇ ਵਿੱਚ ਧਾਰਮਿਕ ਸਾਂਝ ਪੈਦਾ ਕੀਤੀ ਆ ਇੱਕ ਪਿਆਰ ਦਾ ਆਪਸੀ ਭਾਜਿਆ ਦਾ ਸਨੇਹਾ ਪੇਸ਼ ਕੀਤਾ ਵਾ ਇਹ ਬਹੁਤ ਵਧੀਆ ਉਪਰਾਲਾ ਵਾ ਤੇ ਮੈਂ ਚਾਹੂੰਗਾ ਵੀ ਅੱਗੇ ਤੋਂ ਵੀ ਸਰਕਾਰ ਇਹੋ ਜਿਹੇ ਉਪਰਾਲੇ ਕਰਦੀ ਰਹੇ ਤਾਂ ਕਿ ਲੋਕਾਂ ਦੀ ਧਾਰਮਿਕ ਸੰਸਕ੍ਰਿਤੀ ਜਿਉਂਦੀ ਰਹੇ ਤੇ ਆਪਸੀ ਪ੍ਰੇਮ ਪਿਆਰ ਬਣਦਾ ਰਹੇ ਨਵੇਂ ਪਾਤਸ਼ਾਹ ਧੰਗੁਰੂ ਤੇਗਬਾਦਰ ਸਾਹਿਬ ਮਾਰੇ 350 ਸਾਲਾ ਸ਼ਹੀਦੀ ਦਿਵਸ ਦੀ ਮਨਾਉਂਦੇ ਹੋਏ ਸਾਰੇ ਦੇਸ਼ ਦੇ ਵਿੱਚ ਨਗਰ ਕੀਰਤਨ ਆਨੰਦਪੁਰ ਸਾਹਿਬ ਤੋਂ ਰਵਾਨਾ ਹੋ ਰਹੇ ਨੇ ਅੱਜ ਫਰੀ ਕੋਟ ਤੋਂ ਚੱਲ ਕੇ ਬਾਯਾ ਫਿਰੋਜ਼ਪੁਰ ਹੁੰਦਾ ਹੋਇਆ ਨਗਰ ਕੀਰਤਨ ਮੁਗੇ ਪਹੁੰਚ ਚੁੱਕਿਆ। ਸੋ ਸੰਗਤ ਵਿੱਚ ਬੜਾ ਉਤਸ਼ਾਹ ਹੈ। ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਸੰਗਤਾਂ ਬੜੀ ਭਾਰੀ ਤਦਾਦ ਵਿੱਚ ਇੱਥੇ ਪਹੁੰਚ ਰਹੀਆਂ ਨੇ। ਸੋ ਸੇਵਾਦਾਰਾਂ ਵੱਲੋਂ ਤਰ੍ਹਾਂ-ਤਰ੍ਹਾਂ ਦੇ ਵੱਖ-ਵੱਖ ਤਰ੍ਹਾਂ ਦੇ ਲੰਗਰ ਲਾਏ ਗਏ ਨੇ। ਗੁਰਦੁਆਰਾ ਬੀਬੀ ਕਾਨ ਕਰੋ ਵੱਲੋਂ ਸਾਰੇ ਸੇਵਾਦਾਰਾਂ ਵੱਲੋਂ ਇੱਥੇ ਲੰਗਰ ਲਾਇਆ ਗਿਆ ਸੰਗਤ ਵਾਸਤੇ। ਤੋ ਸਾਰੀ ਸੰਗਤ ਦੀ ਸੇਵਾ ਜੀ ਬੇਨਤੀ ਆ ਭਾਈ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਦਸਮਤਕ ਹੁੰਦੇ ਹੋਏ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਰਹਿਮਤ ਬਖਸ਼ਿਸ਼ ਪ੍ਰਾਪਤ ਕਰੋ ਜੀ ਅੱਜ ਹਿੰਦ ਦੀ ਚਾਦਰ ਤਨ ਤਨ ਸ੍ਰੀ ਗੁਰੂ ਤੇਗ ਤੇ ਬਹਾਦਰ ਜੀ ਦੀ 350ਵੇਂ ਸ਼ਹੀਦੀ ਜਵਸ ਤੇ ਆਮ ਆਦਮੀ ਪਾਰਟੀ ਵੱਲੋਂ ਨਗਰ ਕੀਰਤਨ ਜੋ ਕਿ ਬਾਬਾ ਫਰੀਦ ਜੀ ਦੀ ਧਰਤੀ ਤੋਂ ਸ਼ੁਰੂ ਹੋਇਆ ਫਰੀਦਕੋਟ ਤੋਂ ਚੱਲ ਕੇ ਫਰੋਈਪੁਰ ਤੋਂ ਹੁੰਦਾ ਹੋਇਆ ਇਹ ਮੋਗੇ ਪਹੁੰਚਿਆ ਤੇ ਸਾਡੀ ਯੂਥ ਟੀਮ ਵੱਲੋਂ ਇੱਥੇ ਲੰਗਰ ਦਾ ਪ੍ਰਬੰਧ ਕੀਤਾ ਗਿਆ ਸੰਗਤਾਂ ਦੇ ਵਿੱਚ ਬਹੁਤ ਜੋਸ਼ ਆ ਅਸੀਂ ਸਮਝਦੇ ਆ ਵੀ ਅਸੀਂ ਕਰਮਾ ਵਾਲੇ ਆ ਵੀ ਅਸੀਂ 350 ਸ਼ਹੀਦ ਦੀ ਦਿਵਸ ਅਸੀਂ ਇਸ ਸਰਕਾਰ ਦੇ ਵਿੱਚ ਦੇਖ ਰਹੇ ਆ ਸਰਕਾਰ ਦੇ ਸੁਪਰ ਆਲੂ ਨੂੰ ਕਿਵੇਂ ਦੇਖਦੇ ਹੋ ਜਿੱਤੇ ਨਾਲ ਚਾਰ ਜਗ੍ਹਾ ਤੋਂ ਜਿਹੜੇ ਨਗਰ ਕੀਰਤਨ ਸ਼ੁਰੂ ਹੋਏ ਨੇ ਔਰ ਘਰ-ਘਰ ਅੱਜ ਨਗਰ ਕੀਰਤਨ ਦਾ ਦਰਸ਼ਨ ਕੀਤੇ ਦਾ ਏ ਮੈਂ ਸਮਝਦਾ ਵੀ ਸਰਕਾਰ ਦਾ ਬਹੁਤ ਹੀ ਜ਼ਿਆਦਾ ਨੇਕ ਉਪਰਾਲਾ ਇਸ ਦੇ ਥਰੂ ਅਸੀਂ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਆਪਣੇ ਬੱਚਿਆਂ ਨੂੰ ਧਰਮ ਦੇ ਨਾਲ ਜੋੜ ਸਕਦੇ ਹਾਂ ਉਹਨਾਂ ਨੂੰ ਦੱਸ ਸਕਦੇ ਹਾਂ ਵੀ ਸਾਡੇ ਗੁਰੂਆਂ ਨੇ ਕਿੱਡੀ ਵੱਡੀ ਸ਼ਹਾਦਤ ਦੇ ਕੇ ਧਰਮ ਦੀ ਰੱਖਿਆ ਕੀਤੀ ਇਹ ਇਸ ਤੋਂ ਵੱਡੀ ਕੁਰਬਾਨੀ ਦੁਨੀਆਂ ਦੇ ਵਿੱਚ ਕਦੇ ਕਿਤੇ ਵੀ ਨਹੀਂ ਅੱਜ ਜਿਹੜਾ ਆਪਾਂ ਭੰਤਧਰ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ 350 ਸਾਲਾਂ ਸ਼ਹੀਦੀ ਸ਼ਤਾਬਦੀ ਦੇ ਸਬੰਧ ਦੇ ਵਿੱਚ ਨਗਰ ਕੀਰਤਨ ਜੋ ਕਿ ਫਰੀਦਕੋਟ ਤੋਂ ਚੱਲਿਆ ਹੋਇਆ ਸੀਗਾ ਇਸ ਟਾਈਮ ਉਹ ਨਗਰ ਕੀਰਤਨ ਮੋਗੇ ਵਿਖੇ ਪਹੁੰਚ ਚੁੱਕਾ ਹੈ ਅਤੇ ਇਹ ਨਗਰ ਕੀਰਤਨ ਮੋਗੇ ਤੋਂ ਹੁੰਦਾ ਹੋਇਆ ਲੁਧਿਆਣਾ ਤੇ ਸਿੱਧਾ ਅਨੰਦਪੁਰ ਸਾਹਿਬ ਪਹੁੰਚਣਾ ਹੈ ਅਤੇ ਮੋਗੇ ਦੀਆਂ ਸਾਰੀਆਂ ਸੰਗਤਾਂ ਜਿਸ ਤਰ੍ਹਾਂ ਕਿ ਅਸੀਂ ਦੇਖ ਰਹੇ ਹਾਂ ਬਹੁਤ ਵੱਡੇ ਰੂਪ ਦੇ ਵਿੱਚ ਨਗਰ ਕੀਰਤਨ ਦਾ ਸਵਾਗਤ ਕਰ ਰਹੀਆਂ ਹਨ ਹਰ ਇੱਕ ਪ੍ਰਾਣੀ ਦੇ ਵੱਲੋਂ ਮਨ ਦੇ ਅੰਦਰ ਪੇ ਭਾਵਨਾ ਲੈ ਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੱਥਾ ਟੇਕਿਆ ਜਾ ਰਿਹਾ ਹੈ ਅਤੇ ਹਰ ਇੱਕ ਗੁਰਮਖ ਪਿਆਰਾ ਤਿਲ ਫੁੱਲ ਸੇਵਾ ਕਰਕੇ ਕਿਉਂਕਿ ਸੰਗਤਾਂ ਦੇ ਵੱਲੋਂ ਜਿੱਥੇ ਲੰਗਰ ਦੀ ਸੇਵਾ ਹੋ ਰਹੀ ਹੈ ਉੱਥੇ ਤਨ ਮਨੋਂ ਅਤੇ ਧਨੋਂ ਸੇਵਾ ਕਰ ਰਹੇ ਹਨ ਹਰ ਇੱਕ ਦੇ ਮਨ ਦੇ ਅੰਦਰ ਧੰਨ ਧੰਨ ਸ਼੍ਰੀ ਗੁਰਤੇਗ ਬਹਾਦਰ ਮਹਾਰਾਜ ਜੀ ਦੇ ਪ੍ਰਤੀ ਪਿਆਰ ਹੈ ਸ਼ਰਧਾ ਅਤੇ ਭਾਵਨਾ ਹੈ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇੱਥੇ ਮੇਨ ਚੌਂਕ ਵਿਖੇ ਪਹੁੰਚਣ ਦੀ ਕਿਰਪਾਲਤਾ ਕਰੋ ਤਾਂ ਕਿ ਆਪਾਂ ਨਗਰ ਕੀਰਤਨ ਦਾ ਸਵਾਗਤ ਕਰ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿ ਬੜੇ ਕਰਮਾਂ ਵਾਲਾ ਦੇਣਾ ਜਿਹੜਾ ਇਸ ਵਬਬ ਜੁੜਿਆ ਵਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ 350 ਸਾਲਾ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ ਗੁਰੂ ਤੇਗ ਬਹਾਦਰ ਜੀ ਦਾ ਜੋ ਗੁਰੂ ਆ ਬਾਬਾ ਫਰੀਦ ਜੀ ਦੇ ਢਿੱਲੇ ਤੋਂ ਫਰੀਦਕੋੜ ਦੀ ਧਰਤੀ ਤੋਂ ਚੱਲਿਆ ਇਹ ਨਗਰ ਕੀਰਤਨ ਆਨੰਦਪੁਰ ਸਾਹਿਬ ਜਾ ਰਿਹਾ ਵਾ ਇਹਦੇ ਵਿੱਚ ਸਾਨੂੰ ਸੇਵਾ ਨਿਭਾਉਣ ਦਾ ਸਬੱਬ ਜੁੜਿਆ ਅਸੀਂ ਪਿੰਡਾਂ ਨੇ ਰਲ ਕੇ ਸਾਰੇ ਨੌਜਵਾਨਾਂ ਨੇ ਲੰਗਰ ਦੀ ਸੇਵਾ ਲਈ ਹੋਈ ਆ ਤੇ ਬੜਾ ਭਾਗਾਂ ਵਾਲਾ ਦੇਣਾ ਇਹ ਸਾਡੇ ਲਈ ਜੋ ਸਾਨੂੰ ਇਹ ਮੌਕਾ ਮਿਲਿਆ ਇਹ ਸੇਵਾ ਨਿਭਾਉਣ ਦਾ ਸਰਕਾਰ ਦੇ ਪ੍ਰਾਲਾ ਨੂੰ ਕਿਵੇਂ ਦੇਖਦੇ ਹੋ ਕਿ ਘਰ-ਘਰ ਜਿਹੜੇ ਅੱਜ ਦਸਤਖਤ ਕਰਵਾਏ ਜਾ ਰਹੇ ਨੇ ਬਹੁਤ ਵਧੀਆ ਪ੍ਰਾਲਾ ਵਾ ਬੜਾ ਭਾਗਾਂ ਵਾਲਾ ਪ੍ਰਾਲਾ ਸਰਕਾਰ ਵੱਲੋਂ ਕੀਤਾ ਗਿਆ ਵਾ ਜੋ ਸਾਨੂੰ ਕਿਸੇ ਪਿਛਲੀਆਂ ਸਰਕਾਰਾਂ ਤੋਂ ਲੈ ਕੇ ਹੁਣ ਤੱਕ ਐਸਾ ਸਭ ਆਪਣੀ ਜੁੜਿਆ ਸੀਗਾ ਬਹੁਤ ਇੱਕ ਧਰਮ ਨਾਲ ਜੋੜਨ ਵਾਲਾ ਐਫਰਟ ਹੈ ਸਰਕਾਰ ਦਾ ਜਿਹੜਾ ਹਰ ਮਤਲਬ ਘਰ ਤੱਕ ਇਹ ਚੀਜ਼ ਪਹੁੰਚ ਰਹੀ ਹੈ ਸ਼ਹੀਦੀ ਜਿਹੜਾ ਗੁਰਤੇਗ ਬਹਾਦਰ ਜੀ ਦਾ 350 ਸਾਲਾ ਜਿਹੜਾ ਮਨਾਇਆ ਜਾ ਰਿਹਾ ਵਾ ਦੇਖੋ ਸਭ ਤੋਂ ਪਹਿਲਾਂ ਤਾਂ ਸਿੱਖਾਂ ਦੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਜਿਨ੍ਹਾਂ ਦੀ ਕੁਰਬਾਨੀ ਆ ਜਿਹੜੀ ਉਹ ਬਹੁਤ ਵੱਡੀ ਆ ਕੁਰਬਾਨੀ ਵੱਡੀ ਇਸ ਕਰਕੇ ਆ ਕਿਉਂਕਿ ਉਹ ਮਨੁੱਖਤਾ ਦੇ ਲਈ ਕੁਰਬਾਨੀ ਆ ਇਹ ਇਨਸਾਨੀਅਤ ਵਾਸਤੇ ਕੁਰਬਾਨੀ ਆ ਤੇ ਸਰਬ ਧਰਮ ਵਾਸਤੇ ਸਾਰੇ ਧਰਮਾਂ ਨੂੰ ਇਕੱਠੇ ਰੱਖਣ ਵਾਸਤੇ ਕੁਰਬਾਨੀ ਆ ਨਾਲ ਭਾਈ ਮਤੀ ਦਾਸ ਜੀ ਨਾਲ ਭਾਈ ਸਤੀ ਦਾਸ ਜੀ ਨਾਲ ਭਾਈ ਦਿਆਲਾ ਜੀ ਦੀ ਜਿਹੜਾ ਅਸੀਂ ਸ਼ਹੀਦੀ ਦਿਵਸ ਆ ਮਨਾ ਰਹੇ ਆ ਉਹਦੇ ਸਬੰਧ ਦੇ ਵਿੱਚ ਪੰਜਾਬ ਸਰਕਾਰ ਨੇ ਲਗਭਗ 4 ਦਸ਼ਾਵਾਂ ਤੋਂ ਸ਼੍ਰੀਨਗਰ ਤੋਂ ਚੱਲ ਕੇ ਕਿਉਂਕਿ ਕਸ਼ਮੀਰੀ ਪੰਡਤ ਸ਼੍ਰੀਨਗਰ ਤੋਂ ਚਲੇ ਸੀ ਤੇ ਬਾਬਾ ਫਰੀਦ ਜੀ ਬਾਬਾ ਜੀ ਦੀ ਨਗਰੀ ਫਰੀਦਕੋਟ ਤੋਂ ਫਿਰ ਦਮਦਮਾ ਸਾਹਿਬ ਤੋਂ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਫਿਰ ਦਿੱਲੀ ਤੋਂ ਜਿੱਥੇ ਉਹਨਾਂ ਨੇ ਛਿੱਧੀ ਦਿੱਤੀ ਉਥੋਂ ਚਾਰ ਨਗਰ ਕੀਰਤਨ ਚੱਲ ਰਹੇ ਨੇ ਬਹੁਤ ਵੱਡੇ ਤੇ ਸਾਡੇ ਮੋਗੇ ਜ਼ਿਲ੍ਹੇ ਦੇ ਵਿੱਚ ਵੀ ਅੱਜ ਨਗਰ ਕੀਰਤਨ ਪਹੁੰਚੇ ਨੇ ਸੰਗਤਾਂ ਦੇ ਦਰਸ਼ਨ ਕੀਤੇ ਆ ਸੰਗਤਾਂ ਨੇ ਗੁਰੂ ਮਹਾਰਾਜ ਜੱਗੇ ਮੱਥਾ ਟੇਕਿਆ ਤੇ ਇਸ ਤੋਂ ਬਾਅਦ ਆਨੰਦਪੁਰ ਸਾਹਿਬ ਜਾਣਾ ਨਗਰ ਕੀਰਤਨ ਨੇ ਕੱਲ ਨੂੰ ਪਹੁੰਚ ਜਾਣਗੇ ਤੇ ਬਹੁਤ ਵਧੀਆ ਉਪਰਾਲਾ ਹੈ ਸੰਗਤਾਂ ਦੇ ਵਿੱਚ ਜੋਸ਼ ਬਹੁਤ ਆ ਅੱਜ ਲਗਭਗ ਬਹੁਤ ਸਮਾਂ ਤਾਂ ਫਲੋਰੀਪੁਰ ਮੋਗਾ ਸ਼ਹਿਰ ਦੇ ਵਿੱਚ ਹੀ ਲੱਗ ਰਿਹਾ ਤੇ ਬਹੁਤ ਵਧੀਆ ਉਪਰਾਲਾ ਹੈ ਤੇ ਸਾਡਾ ਇਹੀ ਸਨੇਹਾ ਵੀ ਆ ਮੈਸੇਜ ਵੀ ਆ ਕਿ ਜਿਸ ਤਰ੍ਹਾਂ ਗੁਰਤੇਗ ਬਹਾਦਰ ਜੀ ਨੇ ਸਰਬਤਰਮ ਵਾਸਤੇ ਕੁਰਬਾਨੀ ਦਿੱਤੀ ਤੇ ਪੰਜਾਬ ਦੇ ਵਿੱਚ ਵੀ ਆਪਾਂ ਦਰਸ਼ਨ ਕਰਕੇ ਨਗਰ ਕੀਰਤਨਾਂ ਦੇ ਇਹੋ ਜਿਹਾ ਸੁਨੇਹਾ ਲੈ ਕੇ ਚੱਲ ਜਾਈਏ ਕਿ ਇੱਥੇ ਕੋਈ ਧਰਮਾਂ ਦੀ ਆਪਸ ਵਿੱਚ ਲੜਾਈ ਜਾਤੀ ਤੌਰ ਤੇ ਵੰਡੀਆਂ ਨਾ ਹੋਣ ਮਾਨਸਕੀ ਜਾਤ ਸਭੇ ਕੇ ਪਛਾਣ ਬੋਲਾ ਨਾਰਾ ਲੈ ਕੇ ਆਪਾਂ ਸਾਰੇ ਪੰਜਾਬ ਨੂੰ ਵਿੱਚ ਵਧੀਆ ਸ਼ਾਂਤੀ ਬਣਾ ਕੇ ਰੱਖੀਏ ਇਹ ਆਪਾਂ ਸੁਨੇਹਾ ਇੱਥੋਂ ਲੈ ਕੇ ਜਾਣਾ ਦੇਖੋ ਤੁਸੀਂ ਸਿੱਖ ਧਰਮ ਦੀ ਇੱਕ ਵਿਲੱਖਣਤਾ ਦੇਖੋ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਇਹ ਸੁਨੇਹਾ ਦੇ ਰਹੇ ਨੇ ਕਿ ਭਾਈ ਤੁਸੀਂ ਜਨੇਊ ਨਹੀਂ ਪੋਣਾਗਾ ਤੇ ਨੌਵੇਂ ਗੁਰੂ ਤੇਗ ਬਹਾਦਰ ਜੀ ਕਿਉਂਕਿ ਉਦੋਂ ਦਾ ਰਾਜਾ ਔਰੰਗਜੇਬ ਜੁਰਮ ਕਰਕੇ ਧੱਕੇ ਦੇ ਨਾਲ ਹਿੰਦੂਆਂ ਤੋਂ ਜਨੈਊ ਲਾ ਰਿਹਾ ਸੀਗਾ ਤੇ ਨੌਵੇਂ ਗੁਰੂ ਨੇ ਜਨੈਊ ਦੇ ਵਾਸਤੇ ਕੁਰਬਾਨੀ ਕੀਤੀ ਇਹਦਾ ਮਤਲਬ ਉਹਨਾਂ ਨੇ ਇਹ ਕਿਹਾ ਵੀ ਸਾਡੇ ਲਈ ਜਿਹੜੀ ਮਾਨਵਤਾ ਉਹ ਵੱਡੀ ਆ ਮਾਨਵਤਾ ਦੇ ਨਾਲੋਂ ਵੀ ਵੀ ਆਪਣੇ ਧਰਮ ਦਾ ਸਤਕਾਰ ਕਰਨਾ ਅਲੱਗ ਜੇ ਕੋਈ ਜ਼ਬਰੀ ਕਿਸੇ ਦਾ ਧਰਮ ਪਰਿਵਰਤਨ ਕਰਾਉਂਦਾ ਉਹਦੇ ਵਾਸਤੇ ਜ਼ੁਲਮ ਦੇ ਵਿਰੋਧਵਾਦ ਚੱਕਣੀ ਅਲੱਗ ਚੀਜ਼ ਆ ਮਤਲਬ ਇਹ ਬਹੁਤ ਵੱਡਾ ਸਨੇਹਾ ਬਹੁਤ ਡੂੰਗਾ ਮੈਸੇਜ ਆ ਇਹਦਾ ਮਤਲਬ ਇਹ ਆ ਵੀ ਕਈ ਵਾਰ ਜੇ ਸਾਡਾ ਧਰਮ ਕਿਸੇ ਸਿਧਾਂਤ ਨੂੰ ਨਹੀਂ ਮੰਨਦਾਗਾ ਪਰ ਜੇ ਦੂਜੇ ਦੋ ਧਰਮ ਇੱਕ ਦੂਜੇ ਤੇ ਅਤਿਆਚਾਰ ਕਰਦੇ ਆ ਤਾਂ ਫਿਰ ਅਸੀਂ ਅਤਿਆਚਾਰ ਦੇ ਵਿਰੁੱਧ ਖੜ੍ਹ ਸਕਦੇ ਆ ਤਾਂ ਇਤੋਂ ਵੱਡਾ ਸਨੇਹਾ ਜੇ ਤੁਸੀਂ ਕੁਰਬਾਨੀਆਂ ਦੀ ਗੱਲ ਕਰੋਂ ਤਾਂ ਜਿੰਨੀਆਂ ਕੁਰਬਾਨੀਆਂ ਸਿੱਖ ਧਰਮ ਦੀਆਂ ਨੇ ਧਰਮ ਦੇ ਵਾਸਤੇ ਨੇ ਸਚਾਈ ਦੇ ਵਾਸਤੇ ਨੇ ਇੰਨੀਆਂ ਤਾਂ ਕਿਤੇ ਹੋਰ ਕੋਈ ਮਿਲਦੀਆਂ ਹੀ ਨਹੀਂ ਗੀਆਂ ਜੇ ਅਸੀਂ ਕੁਰਬਾਨੀਆਂ ਦੀ ਗੱਲ ਕਰੀਏ ਅਸੀਂ ਤਾਂ ਬਹੁਤ ਛੋਟੇ ਆ ਉਹ ਤਾਂ ਬਹੁਤ ਵੱਡਾ ਕੁੱਛ ਸਾਡੇ ਗੁਰੂ ਸਾਹਿਬਾਨਾਂ ਨੇ ਸਾਡੇ ਵਾਸਤੇ ਕੀਤਾ ਅਸੀਂ ਤਾਂ ਉਹਨਾਂ ਦੇ ਚਰਨਾਂ ਦੀ ਧੂੜ ਬਰਾਬਰ ਵੀ ਨਹੀਂ ਗੱਲ ਕਰੀਏ ਸੰਗਤ ਕਿੰਨਾ ਕੁ ਉਤਸ਼ਾਹ ਤੇ ਕਿੰਨਾ ਕੁ ਜੋਸ਼ ਦੇਖਣ ਨੂੰ ਮਿਲ ਰਿਹਾ ਤੁਹਾਨੂੰ ਦੇਖੋ ਜੀ ਜਿਹੜਾ ਸਾਨੂੰ ਕੋਲ ਸਮਾਂ ਸੀਗਾ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ ਨੇ ਸਾਡੇ ਕੋਲ ਲਗਭਗ 2 ਵਜੇ ਦਾ ਸਮਾਂ ਸੀ ਪਹੁੰਚਣਾ ਸੀਗਾ ਤੇ 4 ਤੋਂ 5 ਘੰਟੇ ਲੇਟ ਆ ਉਹਦਾ ਕਾਰਨ ਇਹੀ ਆ ਵੀ ਉਤਸ਼ਾਹ ਬਹੁਤ ਆ ਹਰ ਜਗ੍ਹਾ ਜਗ੍ਹਾ ਤੇ ਨਗਰ ਨਗਰ ਤੇ ਥਾਵਾ ਥਾਵਾ ਤੇ ਜਿਹੜੀਆਂ ਸੰਗਤਾਂ ਨਗਰ ਕੀਰਤਨ ਸਾਹਿਬ ਦੇ ਗੁਰੂ ਗ੍ਰੰਥ ਸਾਹਿਬ ਨੂੰ ਨਤਮਸਤਕ ਹੋਣ ਦੇ ਲਈ ਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਉਹਨੂੰ ਮਨਾਉਣ ਦੇ ਲਈ ਜਿਹੜੇ ਉਹ ਇੱਥੇ ਪਹੁੰਚ ਰਹੇ ਨੇ ਤਾਂ ਇਦੋਂ ਵੱਡਾ ਤਾਂ ਹੋਰ ਕੁਝ ਹੋ ਨਹੀਂ ਸਕਦਾ ਉਤਸ਼ਾਹ ਬਹੁਤ ਆ ਸੰਗਤਾਂ ਦੇ ਵਿੱਚ ਅੱਧੀ ਰਾਤ ਤੱਕ ਲੋਕ ਖੜੇ ਨੇ ਪੰਜਾਬ ਸਰਕਾਰ ਵੱਲੋਂ ਮਾਨਯੋਗ ਸੀਜੀਐਮ ਸਰਦਾਰ ਭਗਮਨ ਸਿੰਘ ਮਾਨ ਜੀ ਵੱਲੋਂ ਬਹੁਤ ਹੀ ਅੱਛਾ ਉਪਰਾਲਾ ਕੀਤਾ ਗਿਆ ਜਿਸ ਤਰ੍ਹਾਂ ਪਹਿਲਾਂ 17 ਤਰੀਕ ਨੂੰ ਮੋਗਾ ਵਿਖੇ ਲਾਈਟ ਐਂਡ ਸਾਊਂਡ ਸ਼ੋਅ ਕਰਵਾਇਆ ਗਿਆ ਸੀਗਾ ਉਸ ਦੇ ਤਹਿਤ ਅੱਜ ਫਲੋਜ਼ਪੁਰ ਆਰ ਫਰੀਦਕੋਟ ਤੋਂ ਹੁੰਦਾ ਹੋਇਆ ਨਗਰ ਕੀਰਤਨ ਸਾਡੇ ਮੋਗੇ ਪਹੁੰਚ ਚੁੱਕੇ ਆ ਜੀ ਇਹ ਕੱਲ ਨੂੰ ਸ਼੍ਰੀ ਨਨਪੁਰ ਸਾਹਿਬ ਜਿਹੜਾ ਪਹੁੰਚੇਗਾ ਔਰ ਇਸੇ ਤਰ੍ਹਾਂ 23 ਨੂੰ ਜਿਹੜੇ ਉੱਥੇ ਭੋਗ ਪਾਏ ਜਾਣਗੇ ਸੋ ਸਾਡੀ ਸਰਕਾਰ ਦਾ ਔਰ ਸਾਡੇ ਕੌਮ ਦਾ ਇੱਕ ਬਹੁਤ ਅੱਛਾ ਸੁਨੇਹਾ ਜੋ ਸਾਡੇ ਹਿੰਦੀ ਚਾਦਰ ਨੌਵੇਂ ਪਾਸ਼ਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਸਾਨੂੰ ਦੇ ਕੇ ਗਏ ਆ ਜੋ ਇੱਕਤਾ ਦਾ ਸਨੇਹਾ ਦੇ ਕੇ ਗਏ ਆ ਜਿਨ੍ਹਾਂ ਨੇ ਧਰਮ ਦੀ ਖਾਤਰ ਸਾਡੇ ਧਰਮ ਨੂੰ ਬਚਾਉਣ ਦੇ ਲਈ ਸ਼ਹੀਦੀਆਂ ਪ੍ਰਾਪਤ ਕੀਤੀਆਂ ਔਰ ਕੌਮ ਦੇ ਰਖਵਾਲੇ ਬਣ ਕੇ ਉਹਨਾਂ ਨੇ ਮਾਨਵਜ ਦੀ ਜਾਤ ਦਾ ਜਿਹੜਾ ਹੈਗਾ ਉਹ ਏਕਾ ਦੇ ਸਾਨੂੰ ਸਿੱਖਿਆ ਦਿੱਤੀ ਹੈ ਉਸ ਨੂੰ ਬਰਕਰਾਰ ਰੱਖਦੇ ਹੋਏ ਔਰ ਉਹਨਾਂ ਦੀ ਜੀਵਨੀ ਤੇ ਉਹਨਾਂ ਨੇ ਜਿਹੜੀ ਸਾਨੂੰ ਸਿੱਖਿਆ ਦੇ ਕੇ ਗਏ ਆ ਉਹ ਘਰ ਘਰ ਔਰ ਸਾਡੇ ਬੱਚਿਆਂ ਤੱਕ ਪਹੁੰਚਾਉਣ ਦੇ ਲਈ ਇਹ ਬਹੁਤ ਅੱਜ ਦੇ ਟਾਈਮ ਦੇ ਵਿੱਚ ਬਹੁਤ ਜ਼ਰੂਰੀ ਹੈ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਜਿਹੜੀਆਂ ਕੁਰਬਾਨੀਆਂ ਦਿੱਤੀਆਂ ਨੇ ਸਾਡੀ ਕੌਮ ਨੂੰ ਬਚਾਉਣ ਦੇ ਲਈ ਸਾਡੇ ਧਰਮਾਂ ਨੂੰ ਬਚਾਉਣ ਦੇ ਲਈ ਔਰ ਉਹ ਅੱਜ ਸਾਡੇ ਬੱਚਿਆਂ ਤੱਕ ਸਾਡੀ ਆਉਣ ਵਾਲੀ ਪੀੜ੍ਹੀ ਤੱਕ ਛੋਟੇ ਬੱਚੇ ਜਿਹੜੇ ਹੈਗੇ ਆ ਉਹਨਾਂ ਤੱਕ ਉਹ ਇੱਕ ਵਿਜ਼ਨ ਦੇ ਰੂਪ ਦੇ ਵਿੱਚ ਇੱਕ 사ウンド ਦੇ ਰੂਪ ਦੇ ਵਿੱਚ ਔਰ ਨਗਰ ਕੀਰਤਨ ਜਿਹੜੇ ਹੈਗੇ ਆ ਇਹ ਇਹ ਇੱਕ ਕੱਢਨੇ ਬਹੁਤ ਜ਼ਰੂਰੀ ਹੈ ਸੋ ਮੈਂ ਪੰਜਾਬ ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਕਰਦੀ ਆ ਜੀ ਪੰਜਾਬ ਸਰਕਾਰ ਵੱਲੋਂ ਸ਼੍ਰੀ ਗੁਰੂ ਸtegh ਬਹਾਦਰ ਜੀ ਦੀ 350ਵੀਂ ਸ਼ਹੀਦੀ ਸ਼ਤਾਬਦੀ ਮਨਾਈ ਜਾ ਰਹੀ ਆ ਇੱਕ ਪੰਜਾਬ ਸਰਕਾਰ ਦਾ ਬਹੁਤ ਸੋਹਣਾ ਉਪਰਾਲਾ ਏ ਜਿਹਦੇ ਨਾਲ ਸਾਡੇ ਨੌਜਵਾਨਾਂ ਨੂੰ ਸਾਡੇ ਲੋਕਾਂ ਨੂੰ ਆਪਣੇ ਇਤਿਹਾਸ ਦੇ ਨਾਲ ਸਾਡੇ ਇੱਕ ਮਹੱਤਵਪੂਰਨ ਵਿਸ਼ੇ ਨਾਲ ਜੁੜਨ ਦਾ ਮੌਕਾ ਮਿਲ ਰਿਹਾ ਏ ਉਹਨਾਂ ਨੂੰ ਦੱਸਿਆ ਜਾ ਰਿਹਾ ਹੈ ਵੀ ਅਸੀਂ ਕੌਣ ਆ ਸਾਡਾ ਪਿਛੋਕੜ ਕੀ ਹੈ ਇਸ ਉਪਰਾਲੇ ਲਈ ਮੈਂ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦੀ ਆ ਤੇ ਆਪ ਜੀ ਨੂੰ ਦੱਸਣਾ ਚਾਹੁੰਦੀ ਆ ਕਿ ਸਾਡਾ ਜੋ ਨਗਰ ਕੀਰਤਨ ਚੱਲ ਰਿਹਾ ਹੈ ਉਹ ਮੋਗਾ ਵਿੱਚ ਪਹੁੰਚ ਚੁੱਕਿਆ ਹੈ ਤੇ ਸਾਰੀਆਂ ਸੰਗਤਾਂ ਨੂੰ ਇਸ ਮੌਕੇ ਦੇ ਉੱਤੇ ਨਗਰ ਕੀਰਤਨ ਦੇ ਦਰਸ਼ਨ ਕਰਨ ਦੇ ਲਈ ਅਸੀਂ ਸੱਦਾ ਦਿੰਦੇ ਆ ਤੇ ਮੇਰੇ ਵੱਲੋਂ ਪੰਜਾਬ ਸਰਕਾਰ ਦਾ ਫੇਰ ਤੋਂ ਧੰਨਵਾਦ